ਮੇਰਾ ਬੰਦਾ ਖੜਾ ਸੀ ਸਪਰੇਅ ਵਾਲਾ।
ਅੱਛਾ।
ਹੋਰ।
ਆਈ ਤੁਹਾਨੂੰ ਬਾਈ ਦੀ ਜੀਰੀ ਦਿਖਾਣੇ ਆ।
ਹਾਂ।
ਕਿਹਦੇ ਕਰਨੀ ਆ ਅੱਜ ਸਪਰੇਅ?
ਅੱਜ ਕਰ ਰਹੇ ਅਸੀਂ ਮਕੰਦੇ ਕੇ ਭੋਲੇ ਦੇ।
ਅੱਛਾ, ਮਕੰਦੇ ਕੇ ਭੋਲੇ ਕੇ ਹੈਂ।
ਕੱਲ੍ਹ ਨੂੰ ਕਰਾਂਗੇ ਨਾਭੇ ਵਾਲਿਆਂ ਦੇ।
ਠੀਕ ਹੈ।
ਉਹਨਾਂ ਲੱਗਣਗੇ 3 ਦਿਨ।
ਠੀਕ ਹੈ।
50-55 ਕਿੱਲੇ ਨੇ ਉਹਨਾਂ ਦੇ।
ਅੱਛਾ, 50-55 ਕਿੱਲੇ। ਉਹ ਵਧੀਆ, ਵਧੀਆ, ਵਧੀਆ। ਆ ਕੋਈ ਡੰਗਰ ਆਇਆ ਹੋਇਆ ਹਨਾ?
ਉਹ ਰੋਜ਼ ਆ ਭੈਣ ਦਾ ਯਾਰ ਉਰੇ।
ਰੋਜ਼ ਹੈ, ਰੋਜ਼, ਸਹੀ ਗੱਲ ਹੈ, ਰੋਜ਼ ਆਉਂਦਾ। ਛੋਟੀ ਪੈੜ ਆ, ਦੇਖੋ ਜੀ, ਤੁਹਾਨੂੰ ਰੋਜ਼ ਦੀ ਪੈੜ ਦਿਖਾਈਏ। ਇਹ ਰੋਜ਼ ਦੀ ਪੈੜ ਆ ਬਈ।
ਹੋਰ ਆ, ਰੋਜ਼ ਆਉਂਦਾ, ਆਉਂਦਾ ਵੀ ਰੋਜ਼ ਹੀ ਆ।
ਹਾਂ, ਹੈਗਾ ਵੀ ਰੋਜ਼ ਹੈ, ਆਉਂਦਾ ਵੀ ਰੋਜ਼ ਹੈ। ਉਹ ਆਪਣੇ ਘਰ ਵਾਲੇ ਵਾਹਣ ਦੀ ਸਾਂਝੀ ਵੱਟ ਤੋਂ ਵੀ ਆਇਆ ਹੋਇਆ ਸੀ। ਹਾਂ ਬਈ, ਜੀਰੀ ਤੇਰੀ ਬਾਈ ਸ਼ਾਨਦਾਰ ਆ। ਬਾਕੀ ਆਪਾਂ ਦੇਖ ਮੋਬਾਈਲ ਤੇ ਦਿਖਾਉਣ ਲੱਗ ਰਹੇ ਆ, ਕਮੀ ਪੇਸ਼ੀ ਬਾਈ ਹੋਣੀ ਦੱਸ ਦੇਣਗੇ ਆਪਾਂ ਨੂੰ। ਇਹਦੇ 'ਚ ਪੈ ਗਿਆ ਜੀ ਸੁਪਰ ਦਾ ਥੈਲਾ। ਦੇਖੋ ਜੀਰੀ।
ਪਹਿਲੀ ਵਾਰ ਜੀਰੀ ਲਾਈ ਆ, ਪਹਿਲੇ ਸਾਲ।
ਪਹਿਲੀ ਵਾਰ ਜੀਰੀ ਲਾਈ ਹੈ ਜੀ ਮਿੱਟੀ ਚਕਾ ਕੇ। ਕਿੰਨੀ ਸ਼ਾਨਦਾਰ ਜੀਰੀ ਹੈ ਦੇਖੋ ਫਿਰ ਵੀ।
10 ਫੁੱਟ ਮਿੱਟੀ ਚੱਕੀ ਆ ਇਹ।
ਹਾਂ, 10 ਫੁੱਟ ਤਾਂ ਹੈਗੀ ਸੀ। ਹੈਗੀ ਤੀ, ਹੈਗੀ 10 ਫੁੱਟ। ਕੀ ਕੀ ਪਾਤਾ ਬਾਈ ਇਹ ਚ?
ਇਹ ਚ ਬਈ ਮੈਂ ਤਾਂ ਬਈ ਤਿੰਨ ਥੈਲੇ ਨੇ ਇਹਦੇ ਪਾਏ ਯੂਰੀਏ ਦੇ।
ਯੂਰੀਏ ਦੇ।
ਹਾਂ।
ਠੀਕ ਆ।
ਇੱਕ ਜਿੰਕ ਲੋਹੇ ਦੀ ਸਪਰੇਅ ਕਰੀ ਆ।
ਜਿੰਕ ਲੋਹੇ ਦੀ ਸਪਰੇਅ ਕਰਤੀ।
ਇੱਕੋ ਲਾਲ ਜਿਹੀ ਦਵਾਈ ਪਾਈ ਆ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਉਹ ਪਾਤਾ ਆਪਾਂ ਸੁਪਰ ਦਾ ਥੈਲਾ।
ਹਾਂ, ਇੱਕ ਸੁਪਰ ਦਾ ਥੈਲਾ ਬਸ।
ਸੁਪਰ ਦਾ ਥੈਲਾ, ਹਾਂ। ਹੋਰ ਇਹ ਵਧੀਆ ਹੈ, ਇਹਨਾਂ ਦੇ ਮਗਰ ਨਾ ਲੱਗੇ ਦਵਾਈ ਵਾਲਿਆਂ ਦੇ, ਫਟਾਰੇ ਵਾਲੀ ਪਾਓ ਜੀ।
ਮੈਂ ਰੋਕਦਾ ਲੋਕਾਂ ਨੂੰ ਵੀ।
ਹਾਂ, ਰੋਕਣਾ ਚਾਹੀਦਾ, ਹਾਂ, ਹਾਂ, ਹਾਂ।
ਐਤਕੀਂ ਵੀ ਨਹੀਂ, ਮੈਂ ਆਪਦੇ ਨਹੀਂ ਪਾਈ।
ਹਾਂ, ਆਹ ਦੇਖੋ ਬਾਈ, ਤੁਹਾਨੂੰ ਇਹਦੇ ਜੀਰੀ ਦਾ ਬੁੱਝਾ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਮੈਂ ਵਿਚਾਲੋਂ ਦਿਖਾਵਾਂ, ਆਹ ਦੇਖੋ। ਨਾਲੇ ਇਹਦੇ 'ਚ ਕੋਈ ਜਿੰਕ ਉਹ ਨਹੀਂ ਪਿਆ ਹੋਇਆ, ਕੋਈ ਉਹਦੇ ਵਾਲੀ ਨਹੀਂ, ਫਟਾਰੇ ਵਾਲੀ ਨਹੀਂ ਪਾਈ ਹੋਈ ਹੈਗੀ।
ਪਾਈ ਹੈਗੀ, ਦੇਖ ਲੈ ਜੀਰੀ 'ਚ, ਕੋਈ ਜੀਰੀ 'ਚ।
ਉਹ ਸਾਡਾ ਦਵਾਈ ਵਾਲਾ, ਮੇਰਾ ਦਵਾਈ ਵਾਲਾ ਮੈਨੂੰ ਕਹਿੰਦਾ ਮੁੱਛਲ ਦੇ ਵਿੱਚ ਤੁਸੀਂ ਫਟਾਰੇ ਵਾਲੀ ਜ਼ਰੂਰ ਪਾਇਓ, ਨਹੀਂ ਤਾਂ 6 ਮਹੀਨਿਆਂ ਦੀ ਖੇਤੀ ਆ, ਫਿਰ ਪਛਤਾਓਗੇ।
ਨਾ ਨਾ, ਉਹ ਤਾਂ ਕਹੀ ਜਾਂਦੇ ਹੁੰਦੇ।
ਹੋਰ ਆਹ ਦੇਖੋ ਵੀਰੇ।
ਸਾਹਮਣੇ ਪੇਡਾ ਨਹੀਂ ਕੋਈ ਮਾੜਾ।
ਪੇਡਾ ਕੋਈ ਨਹੀਂ ਮਾੜਾ, ਆ ਨਿਸਰਿਆ ਜੀ।
ਆਹ ਨਿਸਰਿਆ ਜੀ।
ਨਿਸਰਨ ਲੱਗ ਗਈ। ਇਹ ਊਸ਼ਾ 44 ਹੈ ਜੀ।
ਹਾਂ, ਊਸ਼ਾ 44।
ਆ ਲੱਗ ਗਈ ਨਿਸਰਨ। ਆ ਗਿਆ ਜੀ ਸਪਰੇਅ ਵਾਲਿਆਂ ਦਾ ਫੋਨ ਵੀ ਆ ਜਾ ਬਾਈ ਸਾਡੇ ਸਪਰੇਅ ਕਰ।
ਹੈਲੋ, ਹਾਂਜੀ, ਹਾਂਜੀ। ਫਿਰ ਹਲੇ ਖੜਨਾ ਪਊਗਾ ਇੱਕ ਦਿਨ, ਦੋ ਦਿਨ।
ਹਾਂ, 2 ਦਿਨ ਖੜਨੇ ਪੈਣਗੇ।
ਭੋਲੇ ਤੇ ਕਰ ਰਹੇ ਸੀ। ਠੀਕ।
ਉਹ ਅੰਬ ਦਾ ਬੂਟਾ ਹੈ ਜੀ।
ਫਿਰ ਹੁਣ ਅੱਜ ਹੈ?
ਦਿਖਾਈਏ। ਆ ਦੇਖੋ।
ਨਾ ਨਾ, ਫਿਰ ਅੱਜ ਤਾਂ ਖੜ ਸਕਦਾ ਤੂੰ, ਹੁਣ ਅੱਜ ਤਾਂ ਖੜੇਗਾ, ਅੱਜ ਤਾਂ ਖੜਨਾ ਹੀ ਪਊਗਾ।
ਹੈ ਵੀ ਹਾਂ।
ਦੇਖੋ ਮੌਸਮ, ਤੁਹਾਨੂੰ ਇਸ ਵੀਡੀਓ 'ਚ ਦਿਖਾਉਂਦੇ ਜੀ ਤੁਹਾਨੂੰ ਮੌਸਮ।
ਇਹਦੇ ਆਹੀ ਨੇ ਯਾਰ, ਇਹਦੇ 6 ਕੁ ਕਿੱਲੇ ਨੇ, 7।
ਆਹ ਦੇਖੋ ਜੀ।
ਇਹਦੇ 6-7 ਕਿੱਲੇ ਨੇ, ਅਸੀਂ 18-19 ਕਿੱਲੇ ਕੱਢ ਦਨੇ ਆ। ਹਾਂ, ਪਿਛਲਾ ਪਹਿਰ ਕਰ ਦਾਂਗੇ ਫਿਰ ਤੇਰੀ, ਹੈ ਪਿਛਲਾ ਪਹਿਰ। ਚੰਗਾ।
ਜਿਹੜਾ ਆਹ ਵਾਹਣ ਆ ਬਾਈ ਜੀ, ਇਹ ਚ ਪੱਠੇ ਬੀਜਦਾ?
ਇਹ ਪੱਠੇ ਬੀਜਦਾ, ਹਾਂ।
ਅੱਛਾ ਜੀ। ਕੱਲ੍ਹ ਇਹ ਵੀ ਬਾਈ ਥੋੜ੍ਹਾ ਜਿਹਾ ਰੋਣ ਲੱਗ ਰਿਹਾ ਤੀ।
ਹੈਂ?
ਇਹ ਵੀ ਬਾਈ ਥੋੜ੍ਹਾ ਜਿਹਾ ਕੱਲ੍ਹ ਰੋਣ ਲੱਗ ਰਿਹਾ ਤੀ।
ਰੋਊਗਾ ਤਾਂ ਆਪੇ, ਭਾਂ ਦਾ ਰੇਹ ਨਹੀਂ ਪਾਉਂਦਾ, ਸਪਰੇਅ।
ਹਾਂ, ਕੋਈ ਰੇਹ ਨਹੀਂ ਪਾਉਂਦਾ, ਕੋਈ ਸਪਰੇਅ ਨਹੀਂ ਪਾਉਂਦਾ। ਕੱਲ੍ਹ ਮੈਨੂੰ ਕਹਿ ਰਿਹਾ ਸੀ, ਕਹਿੰਦਾ ਮੇਰੀ ਜੀਰੀ ਦੇਖ ਕੇ ਆ। ਮੈਂ ਕਿਹਾ ਬਈ ਹੁਣ ਜੀਰੀ ਕੀ ਦੇਖੀਏ ਤੂੰ, ਉਦੋਂ ਟਾਈਮ ਤੇ ਤਾਂ ਤੂੰ ਉਦੋਂ ਰੇਹ ਨਹੀਂ ਪਾਇਆ, ਉਹ ਨਹੀਂ ਕਰਿਆ।
ਨਾ ਤਾਂ ਉਹਨੇ ਰੇਹ ਪਾਇਆ ਭੈਣ ਚ ਪੰਗਾ ਦਾ।
ਹਾਂ।
ਜ਼ੋਰ ਲਾਇਆ ਬਾਹਰ, ਰੇਹ ਪਾ ਦਿਓ ਥੈਲਾ ਥੈਲਾ।
ਹਾਂ।
ਬਹੁਤ ਬਹੁਤ ਆ।
ਹਾਂ, ਉਦੋਂ ਤਾਂ ਰੇਹ ਨਹੀਂ ਪਾਉਂਦੇ, ਉਦੋਂ ਕਹੀ ਜਾਂਦੇ ਨੇ ਜੀਰੀ ਕਿਤੇ ਜਾ ਕੇ ਤੇਲਾ ਨਾ ਫੜੇ, ਆ ਨਾ ਫੜੇ। ਉਦੋਂ ਲੋਕ ਰੇਹ ਨਹੀਂ ਪਾਉਂਦੇ ਜਦੋਂ ਪਾਉਣਾ ਹੁੰਦਾ। ਹੁਣ ਤਾਂ ਨਹੀਂ ਜੀ, ਹੁਣ ਰੇਹ ਪਾਉਣ ਦਾ ਕੋਈ ਫਾਇਦਾ ਨਹੀਂ, ਹੁਣ ਪਛਤਾਣ ਦਾ ਕੋਈ ਫਾਇਦਾ ਨਹੀਂ। ਉਦੋਂ ਆਪਾਂ ਗੌਰ ਨਹੀਂ ਕਰੀ ਜਦੋਂ ਇਹਦਾ ਜਵਾਨੀ ਪਹਿਰਾ ਸੀ। ਹੁਣ ਤਾਂ ਇਹ ਅੱਧਖੜ ਉਮਰ ਤੇ ਆ ਗਈ, ਇਦੋਂ ਬਾਅਦ ਇਹਨੇ ਜੀਰੀ ਨੇ ਬੁੜ੍ਹੇ ਹੋ ਜਾਣਾ।
ਪਾਈ ਦਵਾਈ ਕੋਈ ਫਟਾਰੇ ਵਾਲੀ ਨਹੀਂ ਪਾਈ, ਥੈਲਾ।
ਹਾਂ, ਕੋਈ ਫਟਾਰੇ ਵਾਲੀ ਨਹੀਂ ਹੈ।
ਥੈਲੇ ਪਾਏ ਨੇ, ਵੱਧ ਨਹੀਂ ਪਾਈ।
ਚਾਰ ਥੈਲੇ ਤਾਂ ਫਿਰ ਲਊਗੀ ਆਪਣੇ ਰੇਸਲੇ ਵਾਹਣ ਨੇ।
ਰੇਸਲਾ ਵਾਹਣ ਨਾਲੇ।
ਬਹੁਤ ਸ਼ਾਨਦਾਰ ਜੀਰੀ ਆ।
ਦਾ ਪੇਡਾ ਦੇਖ ਲਾ।
ਹਾਂ।
ਪਦਾਨ ਪਾਤੀ ਇਹਦੇ ਚ।
ਹਾਂ, ਆਹ ਸੀਗਾ ਜੀ ਇਹ ਬਾਈ ਦਾ ਖੇਤ, ਤੁਹਾਨੂੰ ਮੈਂ ਬਾਈ ਫੇਰ ਦਿਖਾ ਰਿਹਾ। ਆਹ ਦੇਖੋ ਜੀ।